ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ, ਅੱਡਾ ਅਮੋਨੰਗਲ, ਬਟਾਲਾ ਰੋਡ, ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਬਹੁਤ ਪਿਆਰੀ ਜਿਹੀ ਕਲੈਕਸ਼ਨ, ਜਿਹਦੀ ਕਿ ਤੁਹਾਨੂੰ ਬਹੁਤ ਜ਼ਿਆਦਾ ਵੇਟ ਸੀ, ਬਹੁਤ ਜ਼ਿਆਦਾ ਇਹਦੇ ਮੈਸੇਜ ਆਏ ਹੋਏ ਸੀ ਕਿ ਇਹ ਸੂਟ ਰੀਸਟਾਕ ਕਰੋ। ਰੀਸਟਾਕ ਆਪਾਂ ਕਰ ਦਿੱਤੇ ਆ, ਪਰ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਸੌ ਜਾਣਿਆਂ ਨੂੰ ਸ਼ੇਅਰ ਕਰਨਗੇ, ਉਹਨਾਂ ਨੂੰ ਮਿਲੇਗਾ ਸੂਟ ਦਾ ਗਿਫਟ। ਹਰ ਮਹੀਨੇ ਆਪਾਂ ਦਿੰਦੇ ਆ, ਪਿਛਲੇ ਤਿੰਨ ਮਹੀਨੇ ਆਪਾਂ ਗਿਫਟ ਦੇ ਚੁੱਕੇ ਆ, ਨੈਕਸਟ ਵੀ ਦਿੰਦੇ ਰਵਾਂਗੇ ਤੁਹਾਡੇ ਸਹਿਯੋਗ ਦੇ ਨਾਲ, ਠੀਕ ਹੈ ਜੀ। ਵੀਡੀਓ ਦੀ ਟਾਈਮਿੰਗ ਹੋਏਗੀ ਰਾਤ ਅੱਠ ਵਜੇ ਔਰ ਦੁਪਹਿਰੇ ਦਸ ਤੋਂ ਬਾਰਾਂ ਵਜੇ, ਸਵੇਰੇ ਦਸ ਤੋਂ ਬਾਰਾਂ ਵਜੇ ਇੱਕ ਵੀਡੀਓ ਆਏਗੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ। ਇਹ ਆ ਗਏ ਚਿਕਨ ਦੇ ਦੁਪੱਟਿਆਂ ਵਾਲੇ suit, white off white bottom ਦੇ ਨਾਲ, ਠੀਕ ਹੈ ਜੀ। ਡਿਜ਼ਾਈਨ, ਕਲਰ ਚੈੱਕ ਕਰ ਲਓ, ਬਹੁਤ ਹੀ ਸੋਬਰ ਜਿਹੀ ਲੁੱਕ ਦੇ ਸੂਟ ਨੇ, ਠੀਕ ਹੈ। ਲਓ ਜੀ, ਕਲਰ ਆ ਗਿਆ ਬਹੁਤ ਹੀ ਸੋਹਣਾ, ਗ੍ਰੇ ਬਲੂ, ਬਲੂ ਜਿਹਾ ਗ੍ਰੇ ਕਲਰ ਆ, ਠੀਕ ਹੈ। ਤੇ ਨਾਲ ਆਏਗੀ ਆਫ ਵਾਈਟ ਬਾਟਮ, ਉੱਪਰ ਹੋਇਆ ਵਰਕ, ਸਾਰੀ ਸ਼ਰਟ ਦੇ ਵਿੱਚ ਵਰਕ ਆਏਗਾ। ਤੇ ਨਾਲ ਤੁਹਾਨੂੰ ਦਿਖਾ ਦਿੰਦੇ ਆ ਦੁਪੱਟਾ। ਦੁਪੱਟਾ ਆਏਗਾ ਜੀ ਚਿਕਨ ਦਾ। ਕੋਈ ਵੀ ਏਜ ਗਰੁੱਪ ਵਾਲਾ, ਕੁੜੀਆਂ ਲੈ ਸਕਦੀਆਂ, ਬੁੱਢੀਆਂ ਲੈ ਸਕਦੀਆਂ, ਆਂਟੀਆਂ ਲੈ ਸਕਦੀਆਂ, ਮੰਮਾ ਜੀਆਂ ਲੈ ਸਕਦੀਆਂ, ਦਾਦੀਆਂ ਲੈ ਸਕਦੀਆਂ, ਜਿਹੜੀਆਂ ਮਰਜ਼ੀ ਸੂਟ ਲੈ ਸਕਦੇ। ਠੀਕ ਹੈ ਜੀ। ਇੰਨਾ ਕੁ ਸੋਹਣਾ ਸੂਟ ਹੈ, ਹਰ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ ਹੈ। ਔਰ ਜੀ ਦੁਪੱਟਾ ਲੈ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ, ਠੀਕ ਹੈ ਜੀ। ਦੁਪੱਟੇ ਦੀ ਬੁੱਕਲ ਵੱਜੂਗੀ ਪੰਜਾਬੀਆਂ ਵਾਲੀ, ਬਹੁਤ ਸੋਹਣੀ, ਠੀਕ ਹੈ। ਤੇ ਲੁੱਕ ਵਾਈਜ਼ ਵੀ ਬਹੁਤ ਸੋਹਣਾ ਹੈ ਸੂਟ, ਗਲੇ 'ਚ ਪਾ ਸਕਦੇ ਹੋ ਤੇ ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਕੁੜੀਆਂ, ਆਂਟੀਆਂ, ਦਾਦੀਆਂ, ਨਾਨੀਆਂ ਸਾਰੀਆਂ ਇਹ ਸੂਟ ਪਾ ਸਕਦੇ ਆ, ਠੀਕ ਹੈ ਜੀ। ਆ ਲਓ, ਓਕੇ। ਇਹ ਕਲਰ ਸਾਰਿਆਂ ਦੇ ਨਾਲ ਆਏਗੀ off white bottom, off white ਹੀ ਦੁਪੱਟਾ। ਤੇ ਪ੍ਰਾਈਸ ਦੀ ਗੱਲ ਹੋਏਗੀ ਜੀ ਹੁਣ ਇਹਦੀ ਪ੍ਰਾਈਸ ਲੱਗੇਗਾ ਜੀ ਇਹਦਾ ਨੌਂ ਸੌ ਪੰਜਾਹ ਰੁਪਏ। ਨੌਂ ਸੌ ਪੰਜਾਹ ਰੁਪਏ ਦੇ ਸੂਟ ਵਿੱਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਕਲਰ ਡਿਜ਼ਾਈਨ ਚੈੱਕ ਕਰ ਲਓ, ਬਾਕੀ ਸਾਰਾ ਕੁਝ ਸੇਮ। ਸੂਟਾਂ ਦੇ, ਸ਼ਰਟਾਂ ਦੇ ਕਲਰ ਅਲੱਗ-ਅਲੱਗ ਆਉਣਗੇ। ਲਓ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ ਔਰ ਇਹਦੇ ਵਿੱਚ ਦੇਖੋ ਕੀ ਕੀ ਹੈ। ਮੋਰ ਬਣੇ ਹੋਏ ਨੇ, ਠੀਕ ਹੈ, ਬਹੁਤ ਸੋਹਣੇ। ਇੱਕ ਕੁੜੀ ਬਣੀ ਹੋਈ ਹੈ, ਇਸ ਤਰ੍ਹਾਂ ਦੇ ਡਿਜ਼ਾਈਨਿੰਗ ਬਣੀ ਹੋਈ ਹੈ, ਗਾਵਾਂ ਵੀ ਬਣੀਆਂ ਹੋਈਆਂ, ਬਹੁਤ ਸੋਹਣਾ ਡਿਜ਼ਾਈਨ ਆ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ, ਦੋ ਤਿੰਨ ਕਲਰ ਮਿਲ ਜਾਣਗੇ। ਹੈਲੋ ਜੀ, ਠੀਕ ਹੈ। ਬਾਕੀ ਸਾਰਾ ਇਹਦੇ ਨਾਲ ਉਹੀ ਆਏਗਾ, off white bottom, off white dupatta. Colour ਜੀ ਅਗਲਾ ਚੈੱਕ ਕਰ ਲਓ, ਪਿੰਕ ਕਲਰ ਹਾਈਲਾਈਟ ਆਇਆ ਇਹਦੇ ਵਿੱਚ, ਠੀਕ ਹੈ। ਹੈਲੋ, ਓਕੇ ਜੀ, ਪਿੰਕ ਕਲਰ ਹਾਈਲਾਈਟ ਆਏਗਾ, ਬਾਕੀ ਸੇਮ ਹੀ ਦੁਪੱਟਾ, ਸੇਮ ਹੀ ਬਾਟਮ। ਕੱਟ ਆਏਗੀ ਢਾਈ ਢਾਈ ਮੀਟਰ ਦੀ, ਵੱਡੇ ਪੰਨੇ ਦਾ ਸ਼ਰਟ ਹੋਏਗੀ, ਵੱਡੇ ਪੰਨੇ ਦੀ ਮੈਨੂੰ ਲੱਗਦਾ, ਤੇ ਜੇ ਅਗਰ ਵੱਡੇ ਪੰਨੇ ਦੀ ਹੋਏਗੀ ਤੇ ਇਹ ਆਏਗੀ ਇੱਕ ਸੱਤਰ ਇੱਕ ਅੱਸੀ ਦੀ ਕੱਟ ਆਏਗੀ ਸ਼ਰਟ ਦੀ, ਬਾਟਮ ਦੀ ਆਏਗੀ ਢਾਈ ਮੀਟਰ।
ਤੇ ਤੀਸਰਾ ਕਲਰ ਇਹਦੇ ਵਿੱਚ ਇਹ ਅਵੇਲੇਬਲ ਆ। ਠੀਕ ਹੈ ਜੀ, ਤਿੰਨ ਕਲਰ ਅਵੇਲੇਬਲ ਹੈ ਇਹ ਵਾਲੇ ਪੀਸ, ਇਹ ਵਾਲੇ ਡਿਜ਼ਾਈਨ ਦੇ ਵਿੱਚ। ਠੀਕ ਹੈ ਜੀ, ਤੇ ਨੈਕਸਟ ਆ ਗਿਆ ਜੀ ਇਹਦੇ ਵਿੱਚ। ਇਹ ਸੂਟ ਸ਼ਾਪ ਤੇ ਆਉਣ ਤੋਂ ਪਹਿਲਾਂ ਹੀ, ਸ਼ਾਪ ਤੇ ਆ ਕੇ ਤੁਹਾਡੇ ਤੱਕ ਪਹੁੰਚਣ ਤੋਂ ਪਹਿਲਾਂ ਹੀ ਬਹੁਤ ਸਾਰਾ ਮਾਲ ਨਿਕਲ ਗਿਆ ਹੈ। ਠੀਕ ਹੈ ਜੀ। ਹਾਂਜੀ, ਬਾਟਮ ਹੈਗੀ ਵਿੱਚ ਆਫ ਵਾਈਟ ਪਾਕਿਸਤਾਨੀ ਬਾਟਮ ਤੇ ਨਾਲ ਆਏਗਾ ਇਸ ਤਰ੍ਹਾਂ ਦਾ ਸ਼ਰਟ ਪੀਸ। ਕਲਰ ਚੈੱਕ ਕਰ ਲਿਓ, ਇਹ ਗ੍ਰੀਨ ਕਲਰ ਆ। ਪਹਿਲਾ ਕਲਰ ਗ੍ਰੇ ਗ੍ਰੇ ਬਲੂ ਦਿਖਾਇਆ ਸੀਗਾ ਬਾਟਮ ਨਾਲ। ਠੀਕ ਹੈ ਜੀ, ਹੁਣ ਇਹਦੇ ਵਿੱਚ ਅਗਲਾ ਕਲਰ ਆ ਗਿਆ ਪਰਪਲ ਕਲਰ। ਹਲੋ ਜੀ, ਠੀਕ ਹੈ, ਅਗਲਾ ਕਲਰ ਆ ਗਿਆ ਪਰਪਲ ਕਲਰ। ਦੁਪੱਟਾ ਚੈੱਕ ਕਰੋ, ਕਿੰਨਾ ਸੋਹਣਾ ਦੁਪੱਟਾ ਬਣਿਆ ਹੋਇਆ। ਠੀਕ ਹੈ, ਬਹੁਤ ਸੋਹਣਾ ਜਿਹਾ ਕੰਮ ਹੋਇਆ ਸਾਰੇ ਦੁਪੱਟੇ ਦੇ ਉੱਤੇ। ਹਲੋ ਜੀ, ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ, ਇਹ ਵਾਲਾ ਸੁੱਕੀ ਮਹਿੰਦੀ ਵਾਲਾ ਕਲਰ ਆ ਗਿਆ ਹਨਾ। ਇਹ ਵਾਲਾ ਦੂਰੋਂ ਦੇਖੋ, ਨੇੜੇ ਦੇਖੋ, ਲੁੱਕ ਦੇਖੋ ਸੂਟ ਦੀ ਕਿੰਨੀ ਸੋਹਣੀ ਲੱਗਦੀ ਹੈ। ਠੀਕ ਹੈ ਜੀ, ਬਹੁਤ ਜ਼ਿਆਦਾ ਡਿਮਾਂਡਡ ਪੀਸ ਹੈ ਤੇ ਪੀਸ ਥੋੜੇ ਹੀ ਨੇ, ਜ਼ਿਆਦਾ ਪੀਸ ਨਹੀਂ ਹੈ, ਇਸ ਕਰਕੇ ਫਟਾਫਟ ਆਰਡਰ ਕਰਦੇ ਜਾਓ। ਲਓ ਜੀ, ਇਹ ਵਾਲਾ ਪੀਸ ਮੇਰੇ ਕੋਲ ਹਨਾ ਆਇਆ ਸੀਗਾ, ਵਿਦਆਊਟ ਦੁਪੱਟਾ ਵੀ ਆਇਆ ਸੀ। ਠੀਕ ਹੈ ਜੀ, ਇਸ ਤਰ੍ਹਾਂ ਆ ਗਿਆ। ਨੈਕਸਟ ਆ ਗਿਆ ਜੀ ਇਹ ਵਾਲਾ ਡਿਜ਼ਾਈਨ। ਇਹ ਬਲੈਕ ਕਲਰ 'ਚ ਵੀ ਆਇਆ ਸੀ ਪਹਿਲਾਂ ਡਿਜ਼ਾਈਨ, ਹੁਣ ਆ ਗਿਆ ਇਸ ਤਰ੍ਹਾਂ ਦੇ ਕਲਰ 'ਚ ਡਿਜ਼ਾਈਨ, ਥੋੜਾ ਲਾਈਟ 'ਚ, ਆਫ ਵਾਈਟ 'ਚ ਆ ਗਿਆ ਹਨਾ। ਦੁਪੱਟਾ ਵੀ ਸਾਰਿਆਂ ਦੇ ਨਾਲ ਆਫ ਵਾਈਟ ਆ। ਹਰ ਏਜ ਗਰੁੱਪ ਵਾਲਾ ਵੇਅਰ ਕਰ ਸਕਦਾ, ਬਹੁਤ ਸੋਹਣੇ ਲੱਗਣਗੇ, ਜਚਣਗੇ ਸੂਟ ਪੂਰੇ। ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ। ਠੀਕ ਹੈ, ਸਕਾਈ ਬਲੂ ਕਲਰ ਆ ਗਿਆ, ਸਕਾਈ ਬਲੂ। ਇਹਦੇ ਉੱਪਰ ਵੀ ਤੁਸੀਂ ਦੇਖ ਸਕਦੇ ਜੇ ਸਾਰਾ ਵਰਕ ਹਾਈਲਾਈਟ ਹੈ। ਠੀਕ ਹੈ ਜੀ, ਸਾਢੇ ਨੌ ਸੌ ਇਹਦਾ ਸੂਟ ਦਾ ਪ੍ਰਾਈਸ ਰਹੇਗਾ। ਹਾਂਜੀ, ਨੈਕਸਟ ਵੀ ਆ ਗਿਆ ਜੀ। ਕਾਟਨ ਪਿਓਰ ਹੋਏਗੀ ਸਾਰੀ, ਕੋਈ ਵੀ ਮਿਕਸ ਨਹੀਂ ਹੋਏਗਾ। ਬਹੁਤ ਸੋਹਣੀ ਪਿਓਰ ਕਾਟਨ ਦੇ ਸੂਟ ਹੈ, ਸਾਰੀ ਵਧੀਆ ਵਾਲੀ ਕਾਟਨ ਲੱਗੀ ਹੋਏਗੀ, ਕੋਈ ਇਹੋ ਜੀ ਗੱਲ ਨਹੀਂ ਹੋਏਗੀ। ਲਓ ਜੀ, ਅਗਲਾ ਕਲਰ ਬਹੁਤ ਹੀ ਸੋਹਣਾ white, white colour, self lining, lining ਦੇਖ ਹੀ ਰਹੀ ਹੈ ਜੀ, ਮੈਨੂੰ ਜ਼ਿਆਦਾ ਨੇੜਿਓਂ ਵੀ ਦਿਖਾਉਣ ਦੀ ਲੋੜ ਨਹੀਂ ਪਏਗੀ। ਵਿਦ ਐਮਬ੍ਰੋਇਡਰੀ ਘੇਰੇ ਤੇ, ਠੀਕ ਹੈ, ਸਾਰਾ ਘੇਰੇ ਦੇ ਉੱਪਰ ਐਮਬ੍ਰੋਇਡਰੀ ਵਰਕ ਹੋਇਆ, ਬਹੁਤ ਪਿਆਰਾ ਜਿਹਾ। ਔਰ ਕਲਰ ਦੇਖੋ ਕਿੰਨਾ ਪਿਆਰਾ ਫਰੈਸ਼ ਕਲਰ ਆ। ਸਾਢੇ ਤਿੰਨ ਮੀਟਰ ਦੀ ਕੱਟ ਆਏਗੀ, ਆਲ ਓਵਰ ਸੂਟ। ਹਲੋ ਜੀ, ਠੀਕ ਆ, ਹਰ ਏਜ ਗਰੁੱਪ ਵਾਲਾ ਕਰ ਸਕਦਾ ਇਹਨੂੰ ਵੇਅਰ। ਠੀਕ ਹੈ, ਹਰ ਏਜ ਗਰੁੱਪ ਵਾਲਾ ਇਹਨੂੰ ਵੇਅਰ ਕਰ ਸਕਦਾ। ਇੰਨਾ ਸੋਹਣਾ ਜਿਹਾ ਸੂਟ ਆ, ਬਹੁਤ ਸੋਹਣੀ ਲੁੱਕ ਲੱਗੀ ਇਹਦੀ ਸੂਟ ਦੀ। ਇਹਦੇ ਨਾਲ ਆਏਗਾ ਦੁਪੱਟਾ ਇਸ ਤਰ੍ਹਾਂ ਦਾ।
ਟੈਬੀ ਦਾ ਔਰ ਵਿਚਕਾਰ ਸਾਰਾ ਔਰਗੈਂਜ਼ਾ ਦਾ ਵਰਕ ਹੋਇਆ। ਦੁਪੱਟੇ ਦੇ ਸੈਂਟਰ 'ਚ ਸਾਰਾ ਔਰਗੈਂਜ਼ਾ ਦਾ ਵਰਕ, ਔਰਗੈਂਜ਼ਾ ਮਤਲਬ ਲਦਰ ਔਰਗੈਂਜ਼ਾ ਦੀ ਲੈਸ ਇੰਨੀ ਚੌੜੀ ਲੱਗੀ ਹੋਈ ਹੈ ਸਾਰੇ ਦੁਪੱਟੇ ਦੇ ਵਿੱਚ। ਮੈਂ ਇੱਕ ਮਿੰਟ ਖੋਲ ਕੇ ਦਿਖਾ ਦਿੰਦੀ ਇਸ ਤਰ੍ਹਾਂ, ਠੀਕ ਹੈ। ਔਰ ਦੁਪੱਟਾ ਇੰਨਾ ਖੁੱਲਾ ਡੁੱਲਾ, ਲੋ ਸਵਾ ਮੀਟਰ ਤੇ ਮੈਨੂੰ ਲੱਗਦਾ ਇਹਦਾ ਬਾਰੀ ਆ, ਠੀਕ ਹੈ। ਬਹੁਤ ਖੁੱਲਾ ਡੁੱਲਾ ਜਿਹਾ ਦੁਪੱਟਾ ਆਊਗਾ, ਪੂਰਾ ਸੈਟੀਸਫੈਕਸ਼ਨ ਵਾਲਾ ਮਾਲ ਆ। ਲਓ ਜੀ, ਬਹੁਤ ਖੁੱਲਾ ਜਿਹਾ ਦੁਪੱਟਾ, ਜਿੱਦਾਂ ਮਰਜ਼ੀ ਲੈ ਸਕਦੇ, ਮੈਂ ਤਾਂ ਇਦਾਂ ਹੀ ਲੈਣੀ ਆ ਦੁਪੱਟਾ, ਹਨਾ। ਤੇ ਲਓ ਜੀ, ਠੀਕ ਹੈ, ਜਿਸ ਤਰ੍ਹਾਂ ਮਰਜ਼ੀ ਇਹਨੂੰ ਲੈ ਸਕਦੇ ਆ ਤੇ ਇਹਨੂੰ ਸੂਟ ਨੂੰ ਵੀ ਹਰ ਕੋਈ ਵੇਅਰ ਕਰ ਸਕਦਾ। ਆ ਲਓ ਜੀ, ਸੋਬਰ ਜਿਹੀ ਚੀਜ਼ ਆ, ਕੋਈ ਇਹੋ ਜਿਹੀ ਗੱਲ ਨਹੀਂ ਆ ਵੀ ਹਾਂ ਇਹ ਦੁਪੱਟਾ ਬਹੁਤ ਹੈਵੀ। ਔਰਗੈਂਜ਼ਾ ਦਾ ਦੁਪੱਟਾ ਨਹੀਂ ਹੈ, ਦੁਪੱਟਾ ਤੈਬੀ ਮਸਲੀਨ ਦਾ ਆਏਗਾ ਤੇ ਦੁਪੱਟਾ ਆਏਗਾ ਤੈਬੀ ਮਸਲੀਨ ਦਾ ਤੇ ਇਹ ਪਿਓਰ ਕਾਟਨ ਆਏਗੀ, ਠੀਕ ਹੈ। ਪਿਓਰ ਕਾਟਨ, ਲਾਈਨਿੰਗ ਦੀ ਨੀਡ ਨਹੀਂ ਹੈ, ਤੁਸੀਂ ਅੰਡਰਸ਼ਰਟ ਨਾਲ ਵੇਅਰ ਕਰ ਸਕਦੇ ਜੇ, ਬਾਕੀ ਤੁਹਾਡੀ ਆਪਣੀ ਚੁਆਇਸ ਆ। ਵਾਈਟ ਬੇਸ ਆ, ਇਸ ਕਰਕੇ ਇਹਦੇ ਥੱਲੇ ਲਾਈਨਿੰਗ ਵੀ ਲਗਵਾ ਸਕਦੇ ਹੋ। ਸਾਢੇ ਨੌ ਸੌ ਇਹਦਾ ਵੀ ਪ੍ਰਾਈਸ ਰਹੇਗਾ, ਠੀਕ ਹੈ ਜੀ, ਸਾਢੇ ਨੌ ਸੌ ਪ੍ਰਾਈਸ ਰਹੇਗਾ। ਚਾਰ ਕਲਰ ਅਵੇਲੇਬਲ ਨੇ ਇਹਦੇ ਵਿੱਚ। ਦੁਪੱਟਾ ਤੁਸੀਂ ਦੇਖ ਲਿਆ, ਕਿੰਨਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈ। ਔਰ ਇਹ ਜਿਹੜੀ ਸੈਂਟਰ 'ਚ ਆ ਰਹੀ ਹੈ, ਇਹ ਤੇ ਬਹੁਤ ਸੋਹਣੀ ਲੱਗਦੀ ਪਈ ਹੈ, ਠੀਕ ਹੈ। ਇਸ ਤਰ੍ਹਾਂ ਪੀਸ ਥੋੜੇ ਨੇ, ਫਟਾਫਟ ਆਰਡਰ ਕਰੋ ਤੇ ਬੁਕਿੰਗ ਕਰਾਓ। ਓਕੇ ਜੀ, ਅਗਲਾ ਕਲਰ ਤੁਹਾਨੂੰ ਦਿਖਾ ਦਿੰਨੇ ਆ ਤਾਂ ਆ ਲਓ ਜੀ, ਅਗਲਾ ਕਲਰ ਅੱਜ ਵਾਲਾ ਨੂੰ ਤੰਗ ਕਰਵਾ ਰਿਹਾ। ਅਗਲਾ ਕਲਰ ਆ ਜਾਏਗਾ ਜੀ ਇਹ ਵਾਲਾ। ਕਲਰ ਪ੍ਰਿੰਟ ਦੇ ਮੈਂ ਕਿੰਨੇ ਸੂਟ ਵੇਚੇ ਔਰ ਕਿੰਨੇ ਤਰ੍ਹਾਂ ਦੀ ਡਿਜ਼ਾਈਨਿੰਗ ਚ ਵੇਚੇ, ਮੈਨੂੰ ਖੁਦ ਨਹੀਂ ਯਾਦ। ਹਲੋ, ਘੇਰੇ ਦੇ ਉੱਪਰ ਵਰਕ ਆ ਗਿਆ, ਠੀਕ ਹੈ, ਬਹੁਤ ਸੋਹਣਾ ਜਿਹਾ ਵਰਕ ਆ, ਸੋਬਰ ਲੁੱਕ, ਸੋਬਰ ਸੋਬਰ ਵੀ ਤੇ ਮਤਲਬ ਗਰਲਿਸ਼ ਵੀ, ਇਸ ਤਰ੍ਹਾਂ ਦੀ ਲੁੱਕ ਹੈ। ਕਢਾਈ ਜਿਹੜੀ ਆ ਉਹ ਇੱਕ ਇਹਨੂੰ ਵੱਖਰੀ ਜਿਹੀ ਲੁੱਕ ਦਿੰਦੀ ਹੈ ਔਰ ਕਲਰ ਬਹੁਤ ਸੋਹਣਾ, ਉਹੀ ਨਿਓਨ ਗ੍ਰੀਨ ਕਲਰ ਆ ਗਿਆ, ਨਿਓਨ ਗ੍ਰੀਨ ਲੈਮਨ ਜਿਹਾ ਹਨਾ, ਮਿਕਸ ਮੈਚ ਜਿਹਾ ਕਲਰ ਆ। ਲਓ ਜੀ, ਠੀਕ ਹੈ, ਇਸ ਤਰ੍ਹਾਂ ਤੇ ਦੁਪੱਟਾ ਉਵੇਂ ਦਾ ਹੀ ਆਏਗਾ ਤੇ ਪ੍ਰਾਈਸ ਵੀ ਉਹੀ ਹੋਏਗਾ ਜੀ, ਸਾਢੇ ਨੌ ਸੌ, ਸਾਢੇ ਨੌ ਸੌ ਸੂਟ ਮਿਲ ਜਾਏਗਾ। ਇਹ ਸਾਰੇ ਮੈਂ ਪ੍ਰਿੰਟ ਨਾ ਪਹਿਲਾਂ ਸੇਲ ਕੀਤੇ ਆ ਦੂਸਰੇ ਅਲੱਗ ਡਿਜ਼ਾਈਨਿੰਗ 'ਚ, ਹੁਣ ਇਹ ਹੋਰ ਡਿਜ਼ਾਈਨਿੰਗ 'ਚ ਆ ਗਏ। ਬੁਟੀਕ ਦੇ ਕਨਸੈਪਟ ਨੇ ਸਾਰੇ, ਇਸ ਕਰਕੇ ਇਹ ਰਹਿੰਦੇ ਨਹੀਂ ਆ ਨਾ, ਇਹ ਬਸ ਇਦਾਂ ਹੀ ਚੱਲੀ ਜਾਂਦੇ ਆ। ਹਲੋ ਜੀ, ਇਹ ਵਾਲੀ ਡਿਜ਼ਾਈਨਿੰਗ ਆਏਗੀ, ਇਸ ਤਰ੍ਹਾਂ ਆਏਗਾ ਘੇਰੇ ਦੇ ਉੱਪਰ ਵਰਕ, ਇਹ ਤਾਂ ਸਾਰਿਆਂ ਦੇ ਉੱਤੇ ਸੇਮ ਆਏਗਾ ਹਨਾ। ਸਾਢੇ ਨੌ ਸੌ ਪ੍ਰਾਈਸ ਰਹੇਗਾ। ਦੁਪੱਟਾ ਚੈੱਕ ਕਰ ਲਓ ਨਾਲ, ਆਫ ਵਾਈਟ ਦੁਪੱਟਾ ਆਏਗਾ ਇਹਦੇ ਨਾਲ ਵੀ, ਠੀਕ ਹੈ। ਇਹ ਸੈਂਟਰ 'ਚ ਆਏਗਾ ਆਫ ਵਾਈਟ ਦੁਪੱਟਾ। ਤੇ ਲਾਸਟ ਕਲਰ ਆਪਣਾ ਅੱਜ ਦੀ ਵੀਡੀਓ ਦਾ ਇਹ ਵਾਲਾ, ਠੀਕ ਹੈ, ਇਹ ਵਾਲਾ ਆ ਗਿਆ ਇਸ ਤਰ੍ਹਾਂ। ਇਹਦੇ ਉੱਪਰ ਬਲੈਕ ਕਲਰ ਦਾ ਐਮਬ੍ਰੋਇਡਰੀ ਵਰਕ ਆਏਗਾ। ਨੇੜੇ ਤੋਂ ਦੇਖ ਲਓ, ਦੂਰ ਤੋਂ ਦੇਖ ਲਓ, ਸਕਰੀਨਸ਼ਾਟ ਲੈ ਲਓ, ਵੀਡੀਓ ਬਣਾ ਲਓ, ਜਿੱਦਾਂ ਮਰਜ਼ੀ ਕਰ ਲਓ। ਹਲੋ ਜੀ, ਠੀਕ ਹੈ। ਹਲੋ ਜੀ, ਇਹ ਆਏਗਾ ਨਾਲ ਦੁਪੱਟਾ, ਆਹੀ ਬਾਤਾਂ ਨੇ। ਓਕੇ ਜੀ, ਹਲੋ, ਇਹ ਸੀਗੇ ਆਪਣੇ ਅੱਜ ਦੇ ਸੂਟ। ਇਹਦਾ ਵੀ ਪ੍ਰਾਈਸ, ਅੱਜ ਦੇ ਸਾਰੇ ਸੂਟਾਂ ਦਾ ਪ੍ਰਾਈਸ ਲੱਗੇਗਾ ਜੀ ਨੌਂ ਸੌ ਪੰਜਾਹ ਰੁਪਏ। ਫਟਾਫਟ ਸਕਰੀਨਸ਼ਾਟ ਲੈਣਾ ਹੈ, ਭੇਜਣਾ ਸਾਡੇ WhatsApp number ਤੇ, ਆਪਣਾ ਆਰਡਰ ਕਨਫਰਮ ਕਰਾ ਲੈਣਾ। Thank you, ਧੰਨਵਾਦ।